ਹਾਂਜੀ ਦੋਸਤੋ, ਜਿਵੇਂ ਤੁਹਾਨੂੰ ਪਤਾ ਵੀ ਆਪਣੇ ਫਾਰਮ ਤੇ ਧਾਗਾ ਲਾਉਣ ਦਾ ਕੰਮ ਚੱਲ ਰਿਹਾ ਸੀ, ਕਾਂ ਬਹੁਤ ਜ਼ਿਆਦਾ ਆ ਰਹੇ ਸੀ ਤੇ ਮੈਨੂੰ ਲੱਗਦਾ ਅੱਜ ਸਾਡਾ ਹੋਊਗਾ ਤੀਜਾ ਦਿਨ ਧਾਗੇ ਲਾਉਣ ਦਾ। ਤੇ ਧਾਗੇ ਤਾਂ ਲੱਗ ਰਹੇ ਸੀ ਵਧੀਆ, ਤੇ ਅਸੀਂ ਸੋਚਿਆ ਨਾ ਵੀ ਦੋ ਪੌਂਡਾਂ ਦਾ ਇਕੱਠਿਆਂ ਦਾ ਧਾਗਾ ਲਾ ਦਿੰਦੇ ਹਾਂ, ਜਲਦੀ ਕੰਮ ਨਿਬੜ ਜੂਗਾ, ਵੀ ਜਾਂ ਫਿਰ ਫਾਹਾ ਵੱਢ ਪ੍ਰੋਗਰਾਮ ਕਹਿ ਲਓ। ਤੇ ਉਹਦੇ 'ਚ ਪੰਗਾ ਇਹ ਪੈਂਦਾ ਸੀ, ਜਦੋਂ ਜ਼ਿਆਦਾ ਲੰਮਾ ਧਾਗਾ ਹੋ ਜਾਂਦਾ ਸੀ, ਜਦੋਂ ਧਾਗਾ ਢਿੱਲਾ ਹੁੰਦਾ ਸੀ, ਥੱਲੇ ਜਾਂਦਾ ਸੀ ਤੇ ਉਹ ਧਾਗੇ ਉਲਝ ਜਾਂਦੇ ਸੀ ਆਪਸ 'ਚ, ਉਹ ਬਹੁਤ ਪੰਗਾ ਪੈਂਦਾ ਸੀ। ਹੁਣ ਉਹਦਾ ਪ੍ਰੋਗਰਾਮ ਇਹ ਬਣਾ ਲਿਆ ਵੀ ਇੱਕ ਇੱਕ ਕਰਕੇ ਲਾਉਣ ਵਾਲਾ ਆਹੀ ਆ, ਇੱਕ ਇੱਕ ਕਰਕੇ ਲਾ ਤਾ, ਵਿਚਾਲੇ ਟੰਬੇ ਕੱਢ ਲਏ ਤੇ ਪਲਾਨ ਇਕੱਲੇ ਇਕੱਲੇ ਪਾਉਣ ਵਾਲਾ ਹੀ ਸ਼ੇਪ ਬਣਾ ਤਾ ਉਹਦਾ ਹੀ, ਨਹੀਂ ਪੰਗਾ ਬੜਾ ਪੈ ਜਾਣਾ ਸੀਗਾ। ਹੁਣ ਸਾਰੇ ਆ ਧਾਗੇ ਥੱਲੇ ਡਿੱਗੇ ਹੋਏ, ਇਹਨਾਂ ਨੂੰ ਇੱਕ ਇੱਕ ਕਰਕੇ ਰੰਗ ਦੱਸ ਦੱਸ ਕੇ ਚੁਕਾਉਣੇ ਪੈਂਦੇ ਆ, ਨਹੀਂ ਵਿੱਚ ਏਰੀਏਟਰਾਂ 'ਚ ਫਸਣਗੇ ਸਾਰੇ। ਉਵੇਂ ਹੀ ਲਾ ਦਾਂਗੇ ਹੁਣ, ਬਾਅਦ 'ਚ ਫਿਰ ਕਾਹਨੂੰ ਨਵੇਂ ਸਿਰੋਂ ਕੰਮ ਕਰਨ ਵਾਲੇ, ਰੀਲਾਂ ਖਰਾਬ ਹੋਣ ਦੀਆਂ, ਨਾਲ ਟਾਈਮ ਖਰਾਬ ਹੋਊਗਾ।